ਸ੍ਰੀ ਵਾਹਿਗੁਰੂ ਸਾਹਿਬ ਜੀ ਸੁਹੀ ਮਹਲਾ ਪੰਜਵਾਂ ਗੁਰੂ ਆਪਣੇ ਉਹ ਗੁਰ ਮੰਨ ਜਾਈਐ ਆਠ ਪੈਰ ਹਰ ਹਰ ਜਸ ਗਾਈਏ ਬੁਰਿਆ ਕੋਨੇ ਪੂਰ ਬਨ ਜਾਈਏ ਆਠ ਪੈਰ ਹਰ ਹਰ ਜਸ ਗਾਈਏ ਮਰੋ ਸੁਪਨ ਅਪਨਾ ਸੁਮੀ ਸਫਲ ਕੋ ਧਾਮ ਕਾ ਅੰਤਰ ਜਾਮੀਰਾ ਚਰਨ ਅਮਨ ਸ਼ੌ ਲਾਗੀ ਪ੍ਰੀਤ ਸਾਜੀ ਪੂਰਨ ਨਿਰਮਲ ਅਲੀਕ ਸੰਗ ਪਰਸਾਦ ਵਸਹਿ ਮਨ ਮਾਹੀ ਜਾਨਾ ਜਨਨ ਤੇ ਰੰਮੇ ਕੋ ਜਾਹੀ ਆਰ ਕਿਰਪਾ ਤਾਪੂ ਦਿਨ ਦਇਆਨਾ ਨਾਨਕ ਮੰਗੇ ਸੰਤ ਤਵਨ ਤਾਨੁ ਕਿਰਪਾ ਤੁਹਾਨੂੰ ਦੀਨ ਦਇਆਲਾ ਨਾਮ ਤੁ ਮੰਗੈ ਸੰਤ ਰਵੰਧਾ ਵਾਹਿ ਗੁਰਜੀਤ ਕਾ ਖਲਸਾ ਵਾਹਿ गुरूजी की फतेह